ਅ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅ ਇਹ ਦੇਖ ਰੇ ਸਾਰੇ ਲੋਕਾਂ ਨੂੰ ਮੇਰਾ ਬਹੁਤ ਪਿਆਰ ਪ੍ਰਸਤਿਕਾ ਮੇਰਾ ਨਾਮ ਤੇਜਸਵੀ ਮਿੰਹਾਸ ਹੈ ਤੇ ਮੈਂ ਪੰਜਾਬ ਬਚਾਓ ਮੋਰਚਾ ਦਾ ਪ੍ਰੈਜ਼ੀਡੈਂਟ ਹਾਂ ਸਾਡੀ ਜਿਹੜੀ ਆਰਗੇਨਾਈਜੇਸ਼ਨ ਬਣੀ ਹੈ ਪੰਜਾਬ ਵਿੱਚ ਜਿਹੜੀ ਇਲਲੀਗਲ ਰਿਲੀਜੀਅਸ ਕਨਵਰਸ਼ਨ ਹੋ ਰਹੀ ਹੈ ਉਹਨੂੰ ਰੋਕਣ ਵਾਸਤੇ ਇਹ ਆਰਗੇਨਾਈਜੇਸ਼ਨ ਬਣਾਈ ਗਈ ਹੈ ਤੇ ਇਹ ਆਰਗੇਨਾਈਜੇਸ਼ਨ ਜਿਹੜੀ ਹੈਗੀ ਆ ਬਿਲਕੁਲ ਜਿਹੜੇ ਆਮ ਲੋਕ ਹੈਗੇ ਆ ਜਿਨ੍ਹਾਂ ਦੀ ਕੋਈ ਪੋਲਿਟੀਕਲ ਰਿਲੀਜੀਅਸ ਐਫੀਲੀਏਸ਼ਨ ਨਹੀਂ ਹੈ ਬਿਲਕੁਲ ਆਮ ਲੋਕ ਜਿਹੜੇ ਇਸ ਇਸ਼ੂ ਤੇ ਕੰਮ ਕਰਨਾ ਚਾਹੁੰਦੇ ਉਹਨਾਂ ਦੀ ਆਰਗੇਨਾਈਜੇਸ਼ਨ ਹੈ ਤੇ ਸਾਡਾ ਕਿਸੇ ਵੀ ਧਰਮ ਨਾਲ ਕਿਸੇ ਵੀ ਸੰਪਰਦਾਇ ਨਾਲ ਸਾਡਾ ਕੋਈ ਵੀ ਕਿਸੇ ਤਰੀਕੇ ਦਾ ਸਾਡੇ ਮੰਚ ਕੋਈ ਬੁਰੀ ਭਾਵਨਾ ਨਹੀਂ ਉਹਨਾਂ ਨੂੰ ਲੈ ਕੇ ਲੇਕਿਨ ਸਿਰਫ ਇੱਕ ਜਿਹੜੀ ਇਲਲੀਗਲ ਰਿਲੀਜੀਅਸ ਕਨਵਰਜਨ ਲੋਕਾਂ ਕੋਈ ਵੀ ਧਰਮ ਜਿਹੜਾ ਕਿ ਕਿਸੇ ਦਾ ਧਰਮ ਵਰਗ ਲਾ ਕੇ ਇਲਲੀਗਲੀ ਕਿਸੇ ਗਲਤ ਤਰੀਕੇ ਨਾਲ ਧਰਮ ਜਿਹੜਾ ਬਦਲਵਾਇਆ ਜਾ ਰਿਹਾ ਉਹਦੇ ਅਸੀਂ ਅਗੇਂਸਟ ਆ ਅੱਜ ਅਸੀਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗਰਗਜ ਜੋ ਕਿ ਕਾਰਜਕਾਰੀ ਜਥੇਦਾਰ ਹੈ ਛੇਰੀ ਅਕਾਲ ਤੱਤ ਸਾਹਿਬਸ਼ਰੀ ਅੰਮ੍ਰਿਤਸਰ ਸਾਹਿਬ ਅੱਜ ਅਸੀਂ ਉਹਨਾਂ ਕੋਲੇ ਇੱਕ ਅਰਜ਼ੀ ਲੈ ਕੇ ਆਏ ਸੀ ਪੰਜਾਬ ਬਚਾਓ ਅੰਦੋਲਨ ਵੱਲੋਂ ਦੇਖਿਆ ਗਿਆ ਹੈ ਕਿ ਬੜੇ ਸਾਰੇ ਸਿੱਖ ਜਿਹੜਾ ਆਪਣਾ ਧਰਮ ਛੱਡਦੇ ਆਂ ਤੇ ਕਿਸੇ ਵੀ ਹੋਰ ਧਰਮ ਵੱਲ ਜਾਂਦੇ ਆਂ ਉਹਨਾਂ ਨੂੰ ਦੇਖੋ ਇਹ ਸੰਵਿਧਾਨ ਇਹ ਖਾ ਕੇ ਸਾਡੇ ਸੰਵਿਧਾਨ ਨੇ ਹੱਕ ਦਿੱਤਾ ਹੈ ਕੋਈ ਵੀ ਆਪਣਾ ਧਰਮ ਛੱਡ ਕੇ ਕੋਈ ਵੀ ਧਰਮ ਅਪਣਾ ਸਕਦਾ ਤੇ ਮੈਂ ਉਸ ਗੱਲ ਦਾ ਬਿਲਕੁਲ ਮੈਂ ਉਹਨੂੰ ਸਪੋਰਟ ਕਰਦਾ ਉਸ ਗੱਲ ਦਾ ਕਿਸੇ ਵੀ ਤਰੀਕੇ ਕੋਈ ਵੀ ਵਿਰੋਧ ਨਹੀਂ ਹੈ ਬਟ ਅਸੀਂ ਇਹ ਛੋਟੀ ਜੀ ਦਰਖਾਸਤ ਲੈ ਕੇ ਆਏ ਸੀ ਕਿ ਦੇਖਿਆ ਗਿਆ ਹੈ ਕਿ ਆਪਣਾ ਸਿੱਖ ਧਰਮ ਛੱਡਣ ਤੋਂ ਬਾਅਦ ਜਿਹੜੇ ਲੋਗ ਹੈ ਆਪਣੇ ਨਾਮ ਵਿੱਚ ਕੌਰ ਤੇ ਸਿੰਘ ਉਹ ਲਾਣਾ ਬੰਦ ਨਹੀਂ ਕਰਦੇ ਤੇ ਜਿਹੜਾ ਕੌਰ ਤੇ ਸਿੰਘ ਇਹ ਕੋਈ ਮਤਲਬ ਆਪਾਂ ਇਹਨੂੰ ਆਮ ਨਾਮ ਨਹੀਂ ਕਹਿ ਸਕਦੇ ਇਹ ਸਾਨੂੰ ਸਾਡੇ ਦਸਮ ਪਾਤਸ਼ਾਹ ਨੇ 1699 ਵਿੱਚ ਜਿਹੜੇ ਨਾਮ ਹੈ ਸਾਡੇ ਸਿੱਖ ਕੌਮ ਨੂੰ ਬਖਸ਼ੇ ਸੀਗੇ ਤੇ ਇਹ ਜਿਹੜੇ ਨਾਮਾਂ ਦੀ ਬੜੀ ਇੰਪੋਰਟੈਂਸ ਹੈ ਇਹਨਾਂ ਨੇ ਕਿ ਯੂਨੀਫਾਰਮ ਜਿਹੜੇ ਇੱਕ ਯੂਨੀਫਾਰਮ ਪੰਥ ਕ੍ਰੀਏਟ ਕੀਤਾ ਸੀਗਾ ਜਿਸ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਡਿਸਟਿੰਕਸ਼ਨ ਨਹੀਂ ਹੈ ਕੋਈ ਕਾਸਟ ਕ੍ਰੀਡ ਜਿਹੜਾ ਵੀ ਆਪਸੀ ਕੋਈ ਮਤਭੇਦ ਕੋਈ ਡਿਫਰੈਂਸ ਹੁੰਦਾ ਹੈ ਉਹ ਸਿੰਘ ਤੇ ਕੌਰ ਲਾ ਕੇ ਖਤਮ ਹੋ ਜਾਂਦਾ ਹੈ ਤੇ ਇਹ ਇੱਕ ਯੂਨੀਫਾਰਮਿਟੀ ਕਿ ਹਿਸਟੋਰੀਕ ਗੱਲ ਮੈਂ ਕਹਿ ਸਕਦਾ ਹਾਂ ਕਿ ਇੱਕ ਕੌਮ ਨੂੰ ਬਿਲਕੁਲ ਉਹਨਾਂ ਨੇ ਯੂਨੀਫਾਰਮ ਕਰਤਾ ਜਿਹੜੇ ਦੇ ਹਿਸਾਬ ਨਾਲ ਇੱਕ ਬਹੁਤ ਹੀ ਪ੍ਰੋਗਰੈਸਿਵ ਗੱਲ ਸੀ ਕਿਉਂਕਿ ਜੋ ਗੱਲ ਉਹਨਾਂ ਨੇ ਕੀਤੀ ਉਹ ਸ਼ਾਇਦ ਅੱਜ ਵੀ ਬਹੁਤ ਲੋਕ ਬਹੁਤ ਧਰਮ ਬਹੁਤ ਚੀਜ਼ਾਂ ਅਚੀਵ ਨਹੀਂ ਕਰ ਪਈਆਂ ਬਟ ਬੜੇ ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਸੀ ਤੇ ਜਿਹੜਾ ਇਹਦਾ ਗਲਤ ਯੂਜ਼ ਕੀਤਾ ਜਾ ਰਿਹਾ ਹੈ ਜਦੋਂ ਤੁਸੀਂ ਸਿੱਖੀਜ਼ਮ ਛੱਡਦਾ ਹੈ ਤੇ ਤੁਸੀਂ ਜਿਹੜਾ ਵੀ ਆਪਣਾ ਨਵਾਂ ਧਰਮ ਅਪਣਾ ਰਹੇ ਹੋ ਉਹ ਤੁਹਾਨੂੰ ਜੋ ਵੀ ਨਾਮ ਦਿੰਦਾ ਹੈ ਜੋ ਵੀ ਪਹਿਰਾਵਾ ਦਿੰਦਾ ਹੈ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਬਟ ਜਿਹੜਾ ਸਿੱਖ ਧਰਮ ਜਿਹੜਾ ਤੁਸੀਂ ਧਰਮ ਹੀ ਛੱਡਤਾ ਜਿਹੜੀ ਤੁਸੀਂ ਸੋਚ ਹੀ ਛੱਡਤੀ ਉਹਦਾ ਨਾਮ ਦਾ ਇਸਤੇਮਾਲ ਕਰਨਾ ਉਹਦਾ ਤੁਹਾਨੂੰ ਕੋਈ ਹੱਕ ਨਹੀਂ ਹੈ ਇਲੀਗਲ ਕਨਵਰਜਨ ਤੋਂ ਦੇਖੋ ਜੇ ਸਾਡਾ ਸੰਵਿਧਾਨ ਜਿਹੜੇ ਆਰਟੀਕਲ ਸਾਡਾ 25 ਹੈ ਉਹ ਬੜਾ ਕਲੀਅਰਲੀ ਰਾਈਟ ਦਿੰਦਾ ਤੁਹਾਨੂੰ ਆਪਣਾ ਕੋਈ ਵੀ ਰਿਲੀਜੀਅਨ ਪ੍ਰੋਫੈਸ ਕਰਨ ਦਾ ਤੇ ਪ੍ਰੋਪਗੇਟ ਕਰਨ ਦਾ ਬਟ ਇਲੀਗਲ ਜਦੋਂ ਆਪਾਂ ਅੱਜ ਕੱਲ ਸੋਸਾਇਟੀਜ਼ ਦੇਖ ਰਿਹਾ ਲੋਕਾਂ ਨੂੰ ਬਹਿਲਾ ਕੇ ਫਸਲਾ ਕੇ ਪੈਸੇ ਦੀ ਤਾਕਤ ਨਾਲ اسپੈਸ਼ਲੀ ਜਿਹੜੇ ਆਪਾਂ ਕਹਿੰਦੇ ਮੈਜਿਕ ਮਿਰਕਲਸ ਜਾਂ ਕਿਸੇ ਤਰੀਕੇ ਦਾ ਜਾਦੂ ਦਿਖਾ ਕੇ ਕਿਸੇ ਨੂੰ ਕੋਈ ਬਿਮਾਰੀ ਤੋਂ ਠੀਕ ਕਰਨ ਵਾਸਤੇ ਹਨਾ ਕਾਫੀ ਸਾਰੇ ਇਦਾਂ ਦੇ ਲੋਕ ਸਾਡੀ ਸੋਸਾਇਟੀ ਚ ਆ ਗਏ ਆ ਜਿਹੜੇ ਕਿ ਕਹਿੰਦੇ ਜੇ ਤੁਸੀਂ ਜੇ ਅਸੀਂ ਤੁਹਾਡਾ ਕੈਂਸਰ ਠੀਕ ਕਰ ਦਾਂਗੇ ਤੁਸੀਂ ਆਪਣਾ ਧਰਮ ਬਦਲ ਲੋਗੇ ਅਸੀਂ ਆ ਕਰ ਲਾਂਗੇ ਆ ਸਾਰੀਆਂ ਗੱਲਾਂ ਝੂਠ ਹੈ ਲੋਕਾਂ ਨੂੰ ਉਹਨਾਂ ਦੇ ਧਰਮ ਤੋਂ ਦ ਤੇ ਆਪਣੇ ਪਰਸਨਲ ਫਾਇਦੇ ਵਾਸਤੇ ਜਿਹੜੀਆਂ ਰਿਲੀਜੀਅਸ ਕਨਵਰਜਨਸ ਕਰਾਈਆਂ ਜਾ ਰਹੀਆਂ ਉਹ ਸਾਰੀਆਂ ਇਲਲੀਗਲ ਕਨਵਰਜਨਸ ਹੈਗੀਆਂ ਸਾਡੇ ਸੰਵਿਧਾਨ ਦੇ ਅਕੋਰਡਿੰਗਲੀ ਇਲਲੀਗਲ ਹੈ ਤੇ ਅਸੀਂ ਉਹਦੇ ਅਗੇਂਸਟ ਜਿਹੜਾ ਹੈ ਮੋਰਚਾ ਸਟਾਰਟ ਕੀਤਾ ਇਸ ਕੇਸ ਨੂੰ ਪੁਲਿਸ ਕੋਲ ਵੀ ਜਾਣਾ ਚਾਹੀਦਾ ਹੈ ਤੁਹਾਡੇ ਨੋਟਿਸ ਅਸੀਂ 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 ਪੁਲਿਸ ਕੋਲ ਵੀ ਗਏ ਆ ਤੇ ਅਸੀਂ ਜਿੰਨੇ ਵੀ ਸਾਡੇ ਜਿੰਨੀ ਵੀ ਸਾਡੀ ਐਡਮਿਨਿਸਟ੍ਰੇਸ਼ਨ ਹੈਗੀ ਹੈ ਅਸੀਂ ਸਾਰਿਆਂ ਨੂੰ ਅਪਰੋਚ ਕਰਾਂਗੇ ਜ세ਦਾਰ ਸਾਹਿਬ ਦਾ ਜਥੇਦਾਰ ਇੱਕ ਜਥੇਦਾਰ ਸਾਹਿਬ ਇੱਕ ਬਹੁਤ ਹੀ ਸੂਝਵਾਨ ਤੇ ਬਹੁਤ ਇੰਟੈਲੈਕਚੁਅਲ ਇਨਸਾਨ ਨੇ ਤੇ ਉਹਨਾਂ ਨੇ ਸਾਡੀ ਗੱਲ ਬੜੇ ਧਿਆਨ ਨਾਲ ਤੇ ਬੜਾ ਟਾਈਮ ਲਾ ਕੇ ਸੁਣੀ ਉਹਨਾਂ ਨੇ ਆਪਣਾ opinion ਇਸ ਤੇ ਸ਼ੇਅਰ ਕੀਤਾ ਤੇ ਉਹਨਾਂ ਕੋਲੇ ਇਹ ਗੱਲ ਸਾਡੇ ਤੋਂ ਪਹਿਲਾਂ ਵੀ ਪਹੁੰਚ ਚੁੱਕੀ ਹੈ ਤੇ ਉਸ ਤੇ ਕਾਫੀ ਆਲਰੇਡੀ ਵਿਚਾਰ ਕਰ ਚੁੱਕੇ ਹਨ ਉਹਨਾਂ ਕੋਲੇ ਕਾਫੀ ਡਾਟਾ ਵੀ ਹੈਗਾ ਇਸ ਰਿਗਾਰਡਿੰਗ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਪੂਰੀ ਸੋਚ ਸਮਝ ਨਾਲ ਜੋ ਵੀ ਬੰਦੀ ਕਾਰਵਾਈ ਜੋ ਵੀ ਕਰਨੀ ਚਾਹੀਦੀ ਹੈ ਉਹ ਜ਼ਰੂਰ ਕਰਨਗੇ ਲੇਕਿਨ ਪੂਰੀ ਸੋਚ ਸਮਝ ਕੇ ਤੇ ਇਸਿਊ ਪੂਰਾ ਉਹਦਾ ਹਰ ਪੱਖ ਸਮਝ ਕੇ ਹਰ ਐਸਪੈਕਟ ਸਮਝ ਕੇ ਉਸ ਤੋਂ ਬਾਅਦ ਇਸ ਤੇ ਚਣ ਲੈਣਗੇ ਹੋਰ ਇਸ ਮਹੱਤਵ ਨੂੰ ਤੁਸੀਂ ਕਿਵੇਂ ਜਿਹੜਾ ਜਿਆਦਾ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਣ ਬਾਰੇ ਸੋਚ ਰਹੇ ਹੋ ਟੈਸਟ ਸਾਡੀ ਸਰਕਾਰ ਐ ਸੀ ਇਲੈਕਟ ਕੀਤੀ ਐ ਸਾਡੀ ਸਰਕਾਰ ਐ ਤੇ ਜਿਹੜੀ ਸਰਕਾਰ ਹੈ ਸਰਕਾਰ ਕੋਲੇ ਬਹੁਤ ਪਾਵਰ ਹੁੰਦੀ ਹੈ ਤੇ ਅਸੀਂ ਸਰਕਾਰ ਨੂੰ ਜ਼ਰੂਰ ਅਪਰੋਚ ਕਰਾਂਗੇ ਕਿ ਜਿਹੜੀਆਂ ਇਲਲੀਗਲ ਕਨਵਰਜਨਸ ਹੋ ਰਹੀਆਂ ਹਨ ਹੁਣ ਆਪਾਂ ਦੇਖੋ ਕਈ ਆਪਾਂ ਦੇਖਦੇ ਆ ਕਿ ਲੋਕ ਜਿਹੜੇ ਕੋਈ ਗੌਰਮਨ ਬਨੇ ਹੋਏ ਹੈ ਜਾਂ ਜਿਹੜੇ ਕੋਈ ਮੈਜੀਕਲ ਹੀਲਿੰਗ ਕਰ ਰਹੇ ਹੈ ਸੜਕਾਂ ਦੇ ਕਿੰਨੇ ਕਿੰਨੇ ਹਰ ਖੰਭੇ ਤੇ ਉਹਨਾਂ ਦੇ ਪੋਸਟਰ ਲੱਗੇ ਹੋਨੇ ਆ ਉਹ ਪੋਸਟਰ ਦੇਖ ਕੇ ਫਲੈਕਸ 8 8 ਫੁੱਟ ਦੇ ਫਲੈਕਸ ਬੈਨਰ ਲਾਏ ਹੋਨੇ ਆ ਉਹ ਦੇਖ ਕੇ ਨਾ ਜਾਣੇ ਕਿੰਨੇ ਬੰਦੇ ਉਹਨਾਂ ਨੂੰ ਕਾਲ ਕਰਦੇ ਉਹਨਾਂ ਕੋਲ ਜਾਂਦੇ ਆ ਬਹਿ ਲਾ ਕੇ ਫਸਲਾ ਕੇ ਉੱਥੇ ਲੋਕ ਪਹੁੰਚ ਜਾਂਦੇ ਆ ਜਿਹੜਾ ਕੋਈ ਦੇਖੋ ਜਿਹੜਾ ਬੰਦਾ ਕੋਈ ਨਾ ਬਹੁਤ ਆਸਾਨ ਹੁੰਦਾ ਤੇ ਉਹ ਆਪਣੇ ਉਹਨਾਂ ਦਾ ਮਨ ਪਟਕਾ ਕੇ ਉਹ ਲੋਕੀ ਉੱਤੇ ਪਹੁੰਚ ਜਾਂਦੇ ਸਰਕਾਰੀ ਦੇਖੋ ਸਰਕਾਰ ਐਦਾਂ ਦੇ ਫਲੈਕਸ ਬੈਨਰ ਹਟਾ ਸਕਦੀ ਹੈ ਜਿਹੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ ਉਹਨੂੰ ਹਟਾ ਸਕਦੀ ਹੈ ਜਿਹੜੀ ਗਲਤ ਵੀਡੀਓਜ਼ ਪੈਰੀਆਂ ਉਹਨਾਂ ਨੂੰ ਹਟਾਈ ਜਾ ਸਕਦੀ ਹੈ ਜਿਹੜਾ ਕੋਈ ਮੈਜੀਕਲ ਹੀਲਿੰਗ ਦਾ ਦਾਵਾ ਕਰ ਰਿਹਾ ਉੱਥੇ ਦਾ ਜਿਹੜਾ ਡਿਸਟ੍ਰਿਕਟ ਦਾ ਸਿਵਲ ਸਰਜਨ ਹੈ ਉਸਤੇ ਐਕਸ਼ਨ ਲੈ ਸਕਦਾ ਸਭ ਕੁਝ ਸਰਕਾਰ ਦੇ ਹੱਥ ਵਿੱਚ ਹੈ ਤੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਕਿਸੇ ਰੂਲਸ ਦੀ ਉਲੰਘਣਾ ਹੋ ਰਹੀ ਹੈ ਤੇ ਕਿਸੇ ਦਾ ਗੈਰ ਕਾਨੂੰਨੀ ਢੰਗ ਨਾਲ ਰਿਲੀਜੀਅਨ ਜੇ ਬਦਲਵਾਇਆ ਜਾ ਰਿਹਾ ਜਾਂ ਇੰਦੇ ਤੋਂ ਇਲਾਵਾ ਅਸੀਂ ਆਪਣੇ ਪੱਧਰ ਤੇ ਵੀ ਪਿੰਡਾਂ ਦੇ ਵਿੱਚ ਜਾ ਕੇ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਵੀ ਇਸ ਤਰ੍ਹਾਂ ਦੀਆਂ ਕਨਵਰਜਨਸ ਹੋ ਰਹੀਆਂ ਉੱਥੇ ਜਾ ਕੇ ਵੀ ਜ਼ਰੂਰ ਅਸੀਂ ਆਪਣੇ ਪੱਧਰ ਤੇ ਵੀ ਲੋਕਾਂ ਨੂੰ ਵੀ ਮਿਲਾਂਗੇ ਦੇਖਾਂਗੇ ਉਹਨਾਂ ਉਹਨਾਂ ਨੂੰ ਫਾਈਨੈਂਸ਼ੀਅਲ ਲਾਲਚ ਦਿੱਤੇ ਜਾ ਰਹੇ ਜਾਂ ਕੀ ਕੀਤਾ ਜਾ ਰਿਹਾ ਉਹਦੇ ਪ੍ਰਤੀ ਵੀ ਉਹਨਾਂ ਨੂੰ ਅਵੇਅਰ ਕਰਾਵਾਂਗੇ ਗੁਰਬਾਣੀ ਦੇ ਨਾਲ ਜੋੜਾਂਗੇ ਦੂਸਰੀ ਗੱਲ ਉਸ ਤੋਂ ਬਾਅਦ ਅਸੀਂ ਜਿਹੜੀ ਸਿੰਘ ਸਾਹਿਬ ਨੂੰ ਕੀਤੀ ਹੈ ਉਹ ਇਹ ਵੀ ਕੀਤੀ ਹੈ ਕਿ ਜਿਵੇਂ ਪਿੱਛੇ ਪਿਛਲੇ ਦਿਨੀ ਇੱਕ ਬੀਬੀ ਉਥੇ ਪਾਕਿਸਤਾਨ ਚਲੀ ਗਈ ਹੈ ਸਰਬਜੀਤ ਉਹ ਸਰਬਜੀਤ ਕੌਰ ਕਿਹਾ ਜਾ ਰਿਹਾ ਉਹਨੂੰ ਤੇ মিডিਆ ਦੇ ਵਿੱਚ ਜਿਹੜਾ ਨਾ মিডিਆ ਦੇ ਵਿੱਚ ਕੋਈ ਸਿੱਖ ਪ੍ਰਾਪਤੀ ਕਰਦਾ ਤੇ ਉਹਨੂੰ ਨਾਮ ਹੁੰਦਾ ਸਰਬਜੀਤ ਲਿਖਿਆ ਜਾਂਦਾ ਹੈ ਸੁਰਿੰਦਰ ਲਿਖਿਆ ਜਾਂਦਾ ਤੇ ਜਿਹੜਾ ਕੋਈ ਗਲਤ ਕੰਮ ਹੁੰਦਾ ਉੱਥੇ ਨਾਲ ਕੌਰ ਲਾ ਦਿੱਤਾ ਜਾਂਦਾ ਹੈ ਸਰਬਜੀਤ ਕੌਰ ਜਾਂ ਸੁਰਿੰਦਰਪਾਲ ਸਿੰਘ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਜਸਵੰਤ ਸਾਹਿਬ ਨੂੰ ਅਸੀਂ ਬੇਨਤੀ ਕੀ ਹੈ ਕਿ ਆਪਣੇ ਲੈਵਲ ਤੇ ਤੁਸੀਂ মিডিਆ ਨੂੰ ਇਹ ਇਨਸਟਰਕਸ਼ਨ ਜ਼ਰੂਰ ਜਾਰੀ ਕਰੋ ਕਿ ਸਿੰਘ ਦੇ ਸਿੰਘ ਤੇ ਕੌਰ ਦੇ ਨਾਮ ਨਾਲ ਨਾਮ ਦੇ ਨਾਲ ਸਿੰਘ ਤੇ ਕੌਰ ਜ਼ਰੂਰ ਲਗਾਓ